ਹੈਲੋ ਜੀ, ਜੀ ਆਇਆਂ ਨੂੰ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਭ ਤੋਂ ਪਹਿਲੇ ਜੀ ਆਪਣੇ ਵੀਰਾਂ ਭੈਣਾਂ ਦੇ ਨਾਲ ਥੋੜ੍ਹਾ ਜਿਹਾ ਦੁੱਖ ਸਾਂਝਾ ਕਰ ਲੈਂਦੇ ਹਾਂ, ਕਿਉਂਕਿ ਜਿੱਦਾਂ ਕਿ ਸਾਡੇ ਵੀਰਾਂ ਭੈਣਾਂ ਨੂੰ ਪਤਾ ਹੈ ਜੀ, ਸਾਡੇ ਚੜ੍ਹਦੇ ਪੰਜਾਬ ਦੇ ਹਰ ਬੰਦੇ ਨੂੰ ਪਤਾ ਹੈ ਕਿ ਅੱਜ ਦੇ ਦਿਨ ਕੀ ਹੋਇਆ ਸੀ, ਕਿਹੜਾ ਸਾਨਿਹਾ ਪੇਸ਼ ਆਇਆ ਸੀ। ਅੱਜ ਦੇ ਦਿਨ ਸਾਡਾ ਸਿੱਧੂ ਭਾਜੀ ਜਿਹੜਾ ਹੈ ਉਹ ਇਸ ਦੁਨੀਆ ਤੋਂ ਚਲੇ ਗਏ ਸਨ। ਤੇ ਬਾਕੀ ਅਸੀਂ ਇਹੀ ਕਹਿ ਸਕਦੇ ਹਾਂ ਕਿ ਰੱਬ ਜਿਹੜਾ ਉਹਨਾਂ ਦਾ ਮਾਂ ਪਿਓ ਹੈ ਉਹਨਾਂ ਨੂੰ ਸਬਰ ਦੇਵੇ, ਹੌਸਲਾ ਦੇਵੇ ਤੇ ਉਹਨਾਂ ਨੂੰ ਹਮੇਸ਼ਾ ਆਪਣੀ ਚੜ੍ਹਦੀ ਕਲਾ 'ਚ ਰੱਖੇ। ਜੋ ਉਹਨਾਂ ਦਾ ਦੁੱਖ ਹੈ ਉਸ ਜਗ੍ਹਾ ਤੇ ਕੋਈ ਵੀ ਦੁੱਖ ਬਰਦਾਸ਼ਤ ਕਰ
ਹਰ ਬੰਦੇ ਨੂੰ ਦੁੱਖ ਹੈ ਜੀ। ਅੱਜ ਮੈਂ ਤਕਰੀਬਨ ਕੋਈ WhatsApp ਤੇ ਸਟੇਟਸ, ਟਿਕਟੋਕ ਤੇ ਦੇਖ ਰਿਹਾ।
ਬਿਲਕੁਲ।
ਤੇ ਬਸ ਸਿੱਧੂ ਬਾਈ ਦਾ ਨਾ ਉਹਨਾਂ ਨੇ ਉਹੀ ਲਿਆ 11 ਮਈ 295, ਮਤਲਬ
ਕਿ ਅੱਜ ਦੇ ਦਿਨ, ਮਤਲਬ ਕੋਈ 29 ਮਈ ਨੂੰ ਨਾ, 29 ਮਈ ਨੂੰ ਇਸ ਦੁਨੀਆ ਤੋਂ ਚਲੇ ਗਏ ਸਨ ਤੇ 295 ਉਹਨਾਂ ਦਾ ਜਿੱਦਾਂ ਕਿ ਗੀਤ ਵੀ ਹੈਗਾ।
29 ਮਈ।
ਤੇ ਬਾਕੀ ਆਪਾਂ ਸਿਰਫ ਬਰਦਾਸ਼ਤ ਨਹੀਂ, ਆਪਾਂ ਸਿਰਫ ਇੱਕ ਫੀਲ ਕਰ ਸਕਦੇ ਹਾਂ ਇਸ ਚੀਜ਼ ਨੂੰ, ਲੇਕਿਨ ਜੋ ਉਹ ਫੀਲ ਕਰ ਸਕਦੇ ਨੇ ਨਾ, ਜੋ ਸਾਨਿਹਾ ਉਸ ਮਾਂ ਪਿਓ ਵਾਸਤੇ ਆ, ਉਹ ਕਿਸੇ ਵਾਸਤੇ ਨਹੀਂ ਹੋ ਸਕਦਾ। ਤੇ ਬਾਕੀ ਵੀਡੀਓ ਦਾ ਟਾਈਟਲ ਆਪਣੇ ਵੀਰਾਂ ਭੈਣਾਂ ਨਾਲ ਸਾਂਝਾ ਕਰਦੀ ਰਵਾਂ ਕਿ ਜਿੱਦਾਂ ਕਿ ਕੱਲ੍ਹ ਆਪਾਂ ਦੇਖ ਰਹੇ ਹਾਂ ਜੀ, ਇੱਕ Interview ਦੇਖ ਰਹੇ ਸੀ ਇੱਕ ਵੀਰ ਜੀ ਦਾ, ਜਿਹੜੇ ਕਿ ਸਿੱਧੂ ਭਾਜੀ ਦੇ ਨਾਲ ਸਨ, ਜਦੋਂ ਕਿ ਸਿੱਧੂ ਭਾਜੀ ਦੇ ਉੱਤੇ ਅਟੈਕ ਹੋਇਆ, ਸਿੱਧੂ ਭਾਜੀ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ, ਉਹਨਾਂ ਦੀ Thar ਤੇ ਫਾਇਰਿੰਗ ਕੀਤੀ ਗਈ ਹੈ। ਉਹਦਾ part 1 ਆਪਾਂ ਨੇ ਦੇਖਿਆ ਤੇ ਦੂਜਾ ਪਾਰਟ ਜਿਹੜਾ ਉਹ ਦੇਖਣ ਜਾ ਰਹੇ ਹਾਂ। ਤੇ ਪਹਿਲੇ ਆਪਾਂ ਉਹ ਵੀਡੀਓ ਦੇਖ ਲੈਂਦੇ ਹਾਂ, ਬਾਕੀ ਗੱਲਬਾਤ ਜਿਹੜੀ ਉਹ ਵੀਡੀਓ ਦੇ ਫਿਰ ਐਂਡ ਵਿੱਚ ਕਰਦੇ
ਤੇ ਜਿਹੜੇ ਵੀਰੇ ਆਪਣੇ ਚੈਨਲ ਤੇ ਨਵੇਂ ਨੇ, ਕਿਉਂਕਿ ਉਹਦੀ ਜਿਹੜਾ ਫਸਟ ਪਾਰਟ ਹੈ ਉਹ ਸਾਡੇ ਚੈਨਲ ਤੇ ਪਿਆ, ਉਹ ਜਾ ਕੇ ਉੱਥੋਂ ਵਿਜ਼ਿਟ ਕਰ ਸਕਦੇ ਨੇ, ਦੇਖ ਸਕਦੇ ਨੇ।
ਉਹ ਜਲਦੀ ਦੇ ਨਾਲ,
ਤੇ ਸੈਕੰਡ ਪਾਰਟ ਫਿਰ ਆਪਾਂ ਉਹਨਾਂ ਦੇ ਨਾਲ ਅੱਜ ਸ਼ੇਅਰ ਕਰਦੇ ਹਾਂ।
ਹਾਂਜੀ।
ਲੈ ਗਏ, ਪਰ ਉੱਥੇ ਜਦੋਂ ਤੁਹਾਨੂੰ ਸੁਰਤ ਦੇ ਵਿੱਚ ਸੀਗੇ ਤੁਸੀਂ ਵੀ, ਜਦੋਂ ਤੁਹਾਨੂੰ ਪਤਾ ਲੱਗਿਆ ਕਿ ਹਸਪੀਟਲ ਦੇ ਅੰਦਰ ਵੀ, ਕਿਉਂਕਿ ਇੱਕ ਤੁਸੀਂ ਕਹਿੰਦੇ ਆਸ ਹੈਗੀ ਸੀਗੀ ਕਿ ਸ਼ਾਇਦ ਡਾਕਟਰ ਕਹਿ ਦੇਣ ਸਾਡੇ ਵਾਂਗੂ ਵੀ ਸਿੱਧੂ ਜਿਉਂਦਾ ਅਜੇ।
ਹਾਂ, ਇੱਕ ਆਸ ਤਾਂ ਸੀਗੀ ਨਾ ਵੀ ਕੀ ਆ ਵੀ ਆਪਾਂ ਨੂੰ ਕੋਈ ਵਹਿਮ ਹੋਵੇ ਵੀ ਯਾਰ ਵੀ ਸੱਚੀ ਉਹ ਵੀ ਨਹੀਂ ਰਿਹਾ ਸਿੱਧੂ, ਕੀ ਹੈ ਵੀ ਡਾਕਟਰ ਕਹਿ ਦੇਣ ਵੀ ਹਾਂ ਬਚਾ ਸਕਦੇ ਸੀ ਡਾਕਟਰ ਤੋਂ। ਕੀ ਉਮੀਦ ਸੀਗੀ ਵੀ ਡਾਕਟਰ ਬਚਾ ਲੈਣੇ ਨੇ।
ਜਦੋਂ ਤੁਸੀਂ DMC ਤੁਹਾਨੂੰ ਲੈ ਗਏ, ਉੱਥੇ ਵੀ ਤੁਸੀਂ ਇਸ ਆਸ ਦੇ ਵਿੱਚ ਰਹੇ ਕਿ ਸ਼ਾਇਦ ਸਿੱਧੂ ਦਾ ਸੁਨੇਹਾ ਆ ਜਾਏ?
ਜਿੰਨਾ ਟਾਈਮ DMC ਜਾ ਕੇ ਕੁਛ ਬੇਹੋਸ਼ ਵੀ ਹੋਏ ਤੇ ਜਦੋਂ ਬਾਅਦ 'ਚ ਹੋਸ਼ ਵੀ ਆਈ ਹੈ, ਉਦੋਂ ਵੀ ਉਦੋਂ ਤੱਕ ਇੱਕ ਆਸ ਬੱਝੀ ਰਹੀ ਵੀ ਕੀ ਹੈ ਜਿਹੜੇ ਦੋਸਤ ਸੀਗੇ ਲੈ ਕੇ ਗਏ ਨੇ ਸਾਨੂੰ, ਜੋ ਵੀ ਲੈ ਕੇ ਗਏ ਨੇ ਰਿਸ਼ਤੇਦਾਰ ਸੀਗੇ, ਵੀ ਉਹ ਕਹਿ ਦੇਣ ਵੀ ਹਾਂ ਸਿੱਧੂ ਠੀਕ ਹੈ। ਫਿਰ ਵੀ ਇੱਕ ਮਨ ਨੂੰ ਦਿਲਾਸਾ ਜਿਹਾ ਸੀਗਾ ਵੀ ਕੀ ਹੈ ਸਿੱਧੂ ਬਸ ਠੀਕ ਹੋ ਗਿਆ। ਪਰ ਹੌਲੀ ਹੌਲੀ ਪਤਾ ਲੱਗਦਾ ਗਿਆ ਵੀ ਯਾਰ ਨਹੀਂ, ਵੀ ਉਹ ਨਹੀਂ ਰਿਹਾ।
ਆਖਰ ਤੁਹਾਨੂੰ ਕਦੋਂ ਇਹ ਫੀਲ ਰਿਅਲਾਈਜ਼ ਹੋ ਗਿਆ ਕਿ ਸਿੱਧੂ ਤਾਂ ਸੱਚੀ ਹੀ ਖਤਮ ਹੋ ਗਿਆ?
ਨਹੀਂ,
ਅਖੀਰਲੀ ਆਸ ਕਦੋਂ ਤੁਹਾਡੀ ਖਤਮ? ਹਸਪੀਟਲ DMC ਸੀ ਤੁਸੀਂ?
ਆਸ ਤਾਂ ਅਸਲ ਦੇਖੋ ਦਿਲ ਤਾਂ ਹਜੇ ਵੀ ਨਹੀਂ ਹਾਲੇ 3 ਸਾਲ ਹੋ ਗਏ ਹੁਣ, ਆਪਦਾ ਦਿਲ ਤਾਂ ਹਾਲੇ ਵੀ ਨਹੀਂ ਕਰਦਾ ਵੀ ਯਾਰ ਸਿੱਧੂ ਸਾਡੇ 'ਚ ਹੈ ਹੀ ਨਹੀਂ। ਉਹ ਵੀ ਐਂ ਲੱਗਦਾ ਵੀ ਯਾਰ ਉਹ ਫੋਨ ਕਰੂਗਾ, ਜੇ ਇੱਕ ਉਹ ਹਜੇ ਵੀ ਲੱਗਦਾ ਵੀ ਸਾਡੇ 'ਚ ਹੈਗਾ ਉਹ।
ਪਰ ਆਪਦੇ ਆਪ ਨੂੰ ਇੱਕ ਦਿਲਾਸਾ ਦੇਣਾ ਇਹ ਤਾਂ ਵੀ ਉਹ ਸਿੱਧੂ ਹੈਗਾ। ਬਸ ਹੁਣ ਤਾਂ ਉਹਦੀਆਂ ਯਾਦਾਂ ਹੀ ਨੇ ਸਾਡੇ ਨਾਲ।
ਜਦੋਂ ਘਰੋਂ ਨਿਕਲੇ ਪਿੰਕੇ ਬਾਈ, ਤੁਸੀਂ ਸਿੱਧੂ ਦੀ ਹਵੇਲੀ ਚੋਂ ਨਿਕਲੇ ਹੋ, ਸਿੱਧੂ ਦੇ ਨਾਲ Thar 'ਚ ਬਹਿ ਕੇ, ਸਿੱਧੂ ਡਰਾਈਵ ਕਰ ਰਿਹਾ ਸੀ, ਤੁਸੀਂ ਨਾਲ ਬੈਠੇ ਹੋ, ਗੁਰਵਿੰਦਰ ਪਿੱਛੇ, ਕਿੰਨੇ ਕੁ ਮਿੰਟਾਂ ਦੇ ਵਕਫੇ ਤੇ ਇਹ ਘਟਨਾ ਵਾਪਰ ਗਈ?
10 ਕੁ ਮਿੰਟ ਦਾ ਟਾਈਮ ਹੋਣਾ।
10 ਮਿੰਟਾਂ ਬਾਅਦ ਹੀ ਹੋ ਗਿਆ।
10 ਕੁ ਮਿੰਟ ਦਾ ਸਾਨੂੰ ਰਸਤੇ 'ਚ ਲੱਗੇ ਹੋਏ, 10 ਕੁ ਮਿੰਟ ਦਾ ਸਮਾਂ ਹੋਣਾ ਬਸ।
ਅੱਛਾ, ਉਹ ਗੱਡੀਆਂ ਪਹਿਲਾਂ ਵੀ ਕਦੇ ਦਿਖੀਆਂ ਸੀਗੀਆਂ, ਘਰ ਦੇ ਨੇੜੇ ਤੇੜੇ ਸੀਗੀਆਂ, ਕਰੋਲਾ ਤੇ ਬਲੈਰੋ?
ਬਾਅਦ 'ਚ ਜਿਹੜੀ ਪੁਲਿਸ ਦੀ ਤਫਤੀਸ਼ 'ਚ ਦੱਸਿਆ ਉਹਨਾਂ ਨੇ ਵੀ ਇਹ ਹਫ਼ਤੇ ਦੀਆਂ ਨੇੜੇ ਤੇੜੇ ਫਿਰਦੀਆਂ ਸੀਗੀਆਂ, ਪਰ ਸਾਨੂੰ ਇਹਦੇ ਬਾਰੇ ਨਹੀਂ ਪਤਾ ਸੀਗਾ ਵੀ ਇਹ ਨੇੜੇ ਤੇੜੇ ਨੇ ਸਾਡੇ। ਕਿਉਂਕਿ ਆਮ ਜਦੋਂ ਵੀ ਸਿੱਧੂ ਬਾਹਰ ਜਾਂਦਾ ਸੀਗਾ, ਕੋਈ ਨਾ ਕੋਈ ਫੈਨ ਦੀਆਂ ਗੱਡੀਆਂ ਪਿੱਛੇ ਲੱਗ ਹੀ ਜਾਂਦੀਆਂ ਸੀਗੀਆਂ।
ਜਦੋਂ ਤੁਸੀਂ ਬਾਹਰ ਨਿਕਲੇ ਸੀਗੇ, ਹਵੇਲੀ ਚੋਂ ਬਾਹਰ ਨਿਕਲ ਰਹੇ ਸੀ, ਉਦੋਂ ਉੱਥੋਂ ਹੀ ਉਹਨੇ ਰੈਕੀ ਕਰਨ ਵਾਲੇ ਨੇ, ਸ਼ਾਇਦ ਕੇਕੜਾ ਸੀ ਉਹਦਾ ਨਾਂ, ਉਹਨੇ ਚੱਕ ਕੇ ਉੱਥੋਂ ਵੀਡੀਓ ਫੋਟੋ ਭੇਜੀ ਵੀ ਸਿੱਧੂ ਇਕੱਲਾ ਹੀ ਆ, ਗਨਮੈਨ ਹੈ ਨਹੀਂ ਗੇ ਤੁਹਾਡੇ ਨਾਲ।
ਹਾਂ, ਉਹਨੇ ਸਾਰੀ ਰੈਕੀ ਕਰਕੇ ਉਹਨੇ ਦੱਸਿਆ ਵੀ ਗਨਮੈਨ, ਬਿਨਾਂ ਗਨਮੈਨ ਤੋਂ ਗਿਆ, ਵੀ ਵੈਪਨ ਇਹਦੇ ਕੋਲ, ਸਿੱਧੂ ਕੋਲੇ ਵੀ ਪਤਾ ਹੀ ਸੀਗਾ ਵੀ ਵੱਡਾ ਕੋਈ ਵੈਪਨ ਨਹੀਂ ਹੈਗਾ। ਤਾਂ ਬਾਕੀ ਉਹ ਬਈ ਆਪਣੀ ਤਿਆਰੀ 'ਚ ਖੜ੍ਹੇ ਸੀਗੇ। ਇਹ ਵੇਸਲਾ ਗਿਆ ਸੀਗਾ। ਪਰ ਜੇ ਇਹ ਤਿਆਰੀ 'ਚ ਜਾਂਦਾ, ਫਿਰ ਉਹਨਾਂ 'ਚੋਂ ਕੋਈ ਵੀ ਸੁੱਕਾ ਵਾਪਸ ਨਹੀਂ ਜਾਣਾ ਸੀਗਾ। ਜੇ ਇਹ ਆਪਦੀ ਤਿਆਰੀ 'ਚ ਜਾਣਾ ਸੀ, ਜੇ ਜਾਂਦਾ ਸੀ। ਅਤੇ ਇਹ ਤਾਂ ਅਸੀਂ ਤਾਂ ਵੈਸੇ ਹੀ ਨੋਰਮਲ ਇੱਕ ਘਰੋਂ ਜੇ ਉਹਨੂੰ ਸੀਗਾ ਵੀ ਆਪਣਾ ਏਰੀਆ ਆਹ 5-10 ਕਿਲੋਮੀਟਰ ਵਾਲਾ, ਇਹ 'ਚ ਆਪਾਂ ਨੂੰ ਕੀ ਕਿਹੜੀ ਦਿੱਕਤ ਹੈ ਕੋਈ। ਪਰ ਉਹਨੂੰ ਸਾਨੂੰ ਇਹ ਅਹਿਸਾਸ ਨਹੀਂ ਹੋਇਆ ਵੀ ਸਾਡੇ 'ਤੇ ਜਮਾਂ ਘਰ 'ਤੇ ਹੀ ਆਏ ਬੈਠੇ ਨੇ।
ਬੁਲਟ ਪ੍ਰੂਫ ਗੱਡੀ ਕਿਉਂ ਨਹੀਂ ਲੈ ਕੇ ਗਏ ਤੁਸੀਂ ਉਦੋਂ, ਜਦੋਂ ਸਿੱਧੂ ਦੇ ਨਾਲ ਗਏ ਹੋ?
ਬੁਲਟ ਪ੍ਰੂਫ ਬਾਈ, ਜਿਵੇਂ ਲੋਕਲ ਪਿੰਡ 'ਚ ਸੀਗਾ, ਜਾਣਾ ਹੁੰਦਾ ਤਾਂ ਬੁਲਟ ਪ੍ਰੂਫ ਨਹੀਂ ਲੈ ਕੇ ਜਾਂਦਾ। ਇੱਕ ਬੁਲਟ ਪ੍ਰੂਫ ਦਾ ਇੱਕ ਕਾਰਨ ਵੀ ਸੀਗਾ, ਉਹਨੇ ਹਰ ਇੱਕ ਪਿੰਡ ਦੇ ਬੰਦੇ ਨੂੰ, ਕੋਈ ਆਂਢੀ ਗੁਆਂਢ ਦੇ ਪਿੰਡ ਦੇ ਬੰਦੇ ਨੂੰ ਉਹਨੇ ਗੱਡੀ ਰੋਕ ਕੇ ਹੱਥ ਮਿਲਾ ਕੇ ਮਿਲਣਾ ਹੁੰਦਾ ਸੀ। ਵੀ ਉਹ ਹਰੇਕ ਬੰਦੇ ਕੋਲੇ ਰੋਕਣੀ ਉਹਨੇ ਗੱਡੀ, ਹੱਥ ਮਿਲਾਉਣੀ, ਗੱਲਾਂ ਕਰਨੀਆਂ। ਜਿਹੜੀ ਬੁਲਟ ਪ੍ਰੂਫ ਗੱਡੀ ਦਾ ਸ਼ੀਸ਼ਾ ਉਸ਼ਾ ਨਹੀਂ ਡਾਊਨ ਹੁੰਦਾ। ਇਹਦਾ ਸ਼ੀਸ਼ਾ ਡਾਊਨ ਕਰਕੇ ਉਹਦੇ ਕੋਲ 10-10, 15-15 ਮਿੰਟ ਜਿੱਥੇ 10-20 ਮੁੰਡੇ ਖੜ੍ਹੇ ਆ, ਬਜ਼ੁਰਗ ਖੜ੍ਹੇ ਆ, ਉਹਨਾਂ ਕੋਲ ਖੜ੍ਹੇ ਰਹਿਣਾ, ਗੱਲਾਂ ਮਾਰੀ ਜਾਣੀਆਂ। ਕੁਛ ਇਹ ਚੀਜ਼ ਵੀ ਸੀਗੀ ਵੀ ਯਾਰ ਲੋਕਲ ਹੀ ਜਾਣਾ, ਇੱਥੇ ਪਿੰਡ ਕੋਲੇ ਜਾਣਾ, ਤਾਂ Thar ਲੈ ਚੱਲਦੇ ਹਾਂ।
ਪਰ ਜੇ ਉਦੋਂ ਬੁਲਟ ਪ੍ਰੂਫ ਗੱਡੀ 'ਚ ਤੁਸੀਂ ਹੁੰਦੇ ਤਾਂ ਸ਼ਾਇਦ ਸਿੱਧੂ ਅੱਜ ਜਿਉਂਦਾ ਹੁੰਦਾ, ਆਪਾਂ ਇਹ Interview ਨਾ ਕਰ ਰਹੇ ਹੁੰਦੇ।
ਹਾਂ, ਹੋ ਸਕਦਾ ਸੀ, ਪਰ ਜਿੰਨੀ ਉਹ ਤਿਆਰੀ 'ਚ ਆਏ ਸੀਗੇ, ਬਾਕੀ ਉਹਨਾਂ ਕੋਲ ਗ੍ਰਨੇਡ ਵਗੈਰਾ ਮਿਲੇ ਨੇ।
ਕਿਉਂਕਿ ਉਹ ਬੁਲਟ ਪ੍ਰੂਫ 'ਤੇ ਫਿਰ ਵੀ ਉਹ ਬੁਲਟ ਪ੍ਰੂਫ 'ਤੇ ਵੀ ਮਾਰ ਸਕਦੇ ਸੀ।
ਪਰ ਓਨਾ ਕੁ ਸਮਾਂ ਤਾਂ ਸ਼ਾਇਦ ਮਿਲ ਜਾਂਦਾ।
ਹੋ ਸਕਦਾ ਸੀ ਬਚਾਅ ਤਾਂ ਅਸਲ ਉਹ ਜੇ ਉਹ ਭੱਜਣਾ ਚਾਹੁੰਦਾ ਤਾਂ ਅਸੀਂ ਭੱਜ ਸਕਦੇ ਸੀਗੇ।
ਕਿਵੇਂ?
ਜਦੋਂ ਉਹਨੂੰ ਪਤਾ ਲੱਗ ਗਿਆ, ਜੋ ਅਸੀਂ ਦੱਸਤਾ, ਉਹਨੂੰ ਵੀ ਪਤਾ ਲੱਗ ਗਿਆ ਵੀ ਯਾਰ ਵੀ ਬੰਦੇ ਆ ਚੜ੍ਹੇ ਉੱਪਰ, ਹੈ ਨਾ। ਜੇ ਉਸਨੇ ਭੱਜਣਾ ਹੁੰਦਾ ਤਾਂ ਉਹ ਭੱਜ ਸਕਦਾ ਸੀ, ਪਰ ਉਹ ਭੱਜਿਆ ਨਹੀਂ, ਉਹਨੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰੀ। ਜੇ ਮੰਨ ਲਓ ਸਾਡੇ ਚੋਂ ਕੋਈ ਗੱਡੀ ਚਲਾਉਂਦਾ ਹੁੰਦਾ, ਅਸੀਂ ਤਾਂ ਗੱਡੀ ਭਜਾਉਣੀ ਸੀਗੀ। ਉਹਨੂੰ ਆਪਦੀ ਗੱਡੀ ਭਜਾਉਣ ਦੇ, ਭੱਜਣ ਦੇ ਬਜਾਏ ਉਹਨਾਂ 'ਤੇ ਪਿਸਟਲ ਚੱਕ ਕੇ ਉਹਨਾਂ ਦਾ ਸਾਹਮਣਾ ਕਰਨ ਲੱਗ ਗਿਆ, ਕਿਉਂਕਿ ਉਹਨਾਂ ਕੋਲ ਵੈਪਨ ਵੱਡੇ ਸੀਗੇ, ਉਹ ਨਹੀਂ ਹੋ ਪਾਇਆ। ਪਰ ਜੇ ਸਿੱਧੂ ਨੂੰ ਪਤਾ ਹੁੰਦਾ ਤਾਂ ਫਿਰ ਉਹਨੇ ਮੁਕਾਬਲਾ ਡਟ ਕੇ ਕਰਨਾ ਸੀ ਉਹਨਾਂ ਦਾ, ਫਿਰ ਉਹਨਾਂ 'ਚ ਵੀ ਕੋਈ ਸੁੱਕਾ ਨਹੀਂ ਜਾਣ ਦੇਣਾ ਸੀ ਉਹਨੇ।
ਪਰ AK-47 ਦਾ ਤਾਂ 45 ਬੋਰ ਦਾ ਵੈਸੇ ਕੋਈ ਮੁਕਾਬਲਾ ਤਾਂ ਨਹੀਂ ਹੈ।
ਹਾਂ, ਇਹਦਾ ਕੀ ਮੁਕਾਬਲਾ ਜੀ, ਕਿਉਂਕਿ AK-47 ਤਾਂ ਦੇਖੋ ਆਰਮੀ ਕੋਲੇ ਆ, ਪੁਲਿਸ ਕੋਲੇ ਆ, ਇੱਕ ਆਮ ਬੰਦੇ ਚੱਕੀ ਫਿਰਦੇ ਆ, ਹੈ ਨਾ।
ਹੈ ਨਾ?
ਉਹ ਐਸਾ ਪਤਾ ਥੋੜ੍ਹਾ ਸੀ ਕਿਸੇ ਨੂੰ ਵੀ AK-47 ਲੈ ਕੇ ਆ ਜਾਊ ਕੋਈ, ਐਡੇ ਐਡੇ ਵੈਪਨ ਲੈ ਕੇ ਆ ਜਾਣਗੇ।
ਬਈ ਇੰਨਾ ਅਵੇਸਲਾ ਕਿਉਂ ਹੋ ਗਿਆ ਸਿੱਧੂ? ਗਨਮੈਨ ਵੀ ਨਹੀਂ ਲੈ ਕੇ ਗਿਆ ਨਾਲ।
ਵੀ ਲੋਕਲ ਤਾਂ ਬਈ ਜਿਵੇਂ ਇੱਥੇ ਬਾਹਰ ਅੱਗੇ ਖੜ੍ਹ ਗਏ ਅਤੇ ਕੁਛ ਬਈ ਸੀਗਾ ਵੀ ਯਾਰ ਵੀ 5-7 ਮਿੰਟਾਂ 'ਚ ਆ ਜਾਂਗੇ ਕੁਛ।
ਗਏ ਗੋਲ ਗੱਪੇ ਖਾਣ ਵੀ ਗੋਲ ਗੱਪੇ ਖਾ ਕੇ ਆ ਹੀ ਜਾਣਾ।
ਵੀ ਆ ਜਾਂਗੇ, ਕਿਉਂਕਿ ਗਨਮੈਨ ਦੋ ਰਹਿ ਗਏ ਸੀਗੇ, ਇੱਕ ਮੁੰਡਾ ਬਿਮਾਰ ਸੀਗਾ, ਉਹਦੇ ਅੰਕਲ ਵੀ ਉਹਨੂੰ ਦਵਾਈ ਦਵਾ ਕੇ ਉਹਦੀ ਲੈ ਕੇ ਆਏ ਨੇ। ਇੱਕ ਬਿਮਾਰ ਸੀਗਾ, ਇੱਕ ਸੀਗਾ ਉਹ ਵਿਚਾਰਾ ਦਿਨ ਰਾਤ ਦਾ ਤੁਰਿਆ ਫਿਰਦਾ ਸੀਗਾ, ਉਹਨੂੰ ਸੀਗਾ ਵੀ ਯਾਰ ਅਸੀਂ 5 ਮਿੰਟਾਂ 'ਚ ਆ ਗਏ, ਕੋਈ ਗੱਲ ਨਹੀਂ। ਬਾਕੀ ਜਦੋਂ ਪਹਿਲਾਂ ਕਾਂਗਰਸ ਦੇ ਟਾਈਮ ਵੇਲੇ ਉਹਦੇ ਕੋਲ 10-15 ਗਨਮੈਨ ਹੁੰਦੇ ਸੀਗੇ, ਗੱਡੀ ਮਗਰ ਇੱਕ ਮੂਹਰੇ ਚੱਲਦੀ ਹੁੰਦੀ ਸੀਗੀ, ਅਤੇ ਜਦੋਂ ਇੱਕ ਰਹਿ ਗਿਆ ਉਹ ਕਹਿੰਦਾ ਯਾਰ ਪਤਾ ਨਹੀਂ ਉਹਦੇ ਮਨ 'ਚ ਕੀ ਆਇਆ ਵੀ ਯਾਰ ਕੋਈ ਗੱਲ ਨਹੀਂ। ਘਾਟ ਇਹ ਵੀ ਹੈ ਜਿਹਦੇ ਕੋਲ 10-15 ਪਹਿਲਾਂ, ਜਿਵੇਂ ਪਹਿਲਾਂ ਕਾਂਗਰਸ ਟਾਈਮ ਗਨਮੈਨ ਸੀਗੇ, ਜੇ ਉਹੀ ਓਨੇ ਗਨਮੈਨ ਹੁੰਦੇ ਤਾਂ ਸਿੱਧੂ ਦੇ ਨੇੜੇ ਨਹੀਂ ਲੱਗ ਸਕਦੇ ਸੀ। ਪਹਿਲਾਂ ਕੋਸ਼ਿਸ਼ ਵੀ ਕਰੀ ਹੈ, ਪਰ ਗਨਮੈਨਾਂ ਨੇ ਉਹਨਾਂ ਨੂੰ ਨੇੜੇ ਨਹੀਂ ਲੱਗਣ ਦਿੱਤਾ।
ਪਹਿਲਾਂ ਵੀ ਸਿੱਧੂ 'ਤੇ
ਹਾਂ, ਇਲੈਕਸ਼ਨ ਟਾਈਮ ਵੀ।
ਇਲੈਕਸ਼ਨ ਟਾਈਮ ਵੀ ਸਿੱਧੂ ਮੂਸੇਵਾਲਾ 'ਤੇ ਹੋਣਾ ਸੀਗਾ ਅਟੈਕ, ਹੈ ਨਾ? ਇਹ ਇਸ ਤਰ੍ਹਾਂ ਦੀ ਗੱਲ ਵੀ ਆਈ ਸੀਗੀ ਸਾਹਮਣੇ।
ਹਾਂ, ਬੰਦੇ ਆ ਚੜ੍ਹੇ ਸੀਗੇ ਉੱਪਰ, ਪਰ ਜ਼ਿਆਦਾ ਹੋਣ ਕਾਰਨ, ਗਨਮੈਨ ਜ਼ਿਆਦਾ ਹੋਣ ਕਾਰਨ, ਸਿਕਿਉਰਿਟੀ ਜ਼ਿਆਦਾ ਹੋਣ ਕਾਰਨ ਉਹ ਨੇੜੇ ਨਹੀਂ ਲੱਗ ਪਾਏ।
ਤੁਹਾਨੂੰ ਸਿੱਧੂ ਨੇ ਦੱਸੀ ਸੀ ਗੱਲ ਵੀ ਖਤਰਾ ਸੀਗਾ ਨੇੜੇ, ਜਾਂ ਬਾਅਦ 'ਚ ਪਤਾ ਲੱਗਿਆ ਸਿੱਧੂ ਦੀ ਡੈਥ ਤੋਂ ਬਾਅਦ?
ਪਤਾ ਹੀ ਲੱਗ ਗਿਆ, ਸਾਰੇ ਪਰਿਵਾਰ ਨੂੰ ਵੀ ਪਤਾ ਸੀਗਾ, ਜਿਵੇਂ ਸਾਰੇ ਆ ਦੋਸਤ ਮਿੱਤਰ, ਉਹਨਾਂ ਨੂੰ ਪਤਾ ਹੀ ਲੱਗ ਗਿਆ ਸੀਗਾ ਵੀ, ਕਿਉਂਕਿ ਮੈਂ ਸਿੱਧੂ ਦੇ ਫਾਦਰ ਸਾਹਿਬ ਨਾਲ, ਅੰਕਲ ਨਾਲ ਹੁੰਦਾ ਸੀਗਾ। ਇਲੈਕਸ਼ਨ ਟਾਈਮ ਮੇਰੀ ਡਿਊਟੀ ਅੰਕਲ ਨਾਲ ਹੀ ਸੀਗੀ। ਹਰ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਮੈਂ ਉਹਦੇ ਅੰਕਲ ਦੇ ਨਾਲ ਹੀ ਰਹਿੰਦਾ ਸੀਗਾ। ਕਿਉਂਕਿ ਜਦੋਂ ਵੀ ਇਹ ਚੀਜ਼ ਹੋਈ ਤਾਂ ਅੰਕਲ ਨੂੰ ਤਾਂ ਪਤਾ ਹੀ ਲੱਗਣਾ ਹੀ ਹੈ। ਅਤੇ ਫਿਰ ਨਾਲ ਉਹ ਚੀਜ਼ ਦਾ ਮੈਨੂੰ ਵੀ ਪਤਾ ਸੀਗਾ ਵੀ ਹਾਂ ਵੀ ਅੱਜ ਇਹ ਕਾਰਨ ਹੋ ਗਿਆ, ਇਹ ਹੋ ਗਿਆ। ਉਦੋਂ ਇੱਕ ਵਾਰ ਸੀਗਾ ਵੀ ਯਾਰ ਉਹ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕਰੀ ਉਹਨਾਂ ਨੇ, ਪਰ ਜ਼ਿਆਦਾ ਗਨਮੈਨ ਹੋਣ ਕਾਰਨ ਨੇੜੇ ਲੱਗੇ। ਫਿਰ ਜਦੋਂ ਸਿਕਿਉਰਿਟੀ ਅਨਾਊਂਸ ਕਰੀ ਹੈ ਵੀ ਸਿੱਧੂ ਦੀ ਸਿਕਿਉਰਿਟੀ ਵਾਪਸ ਲੈ ਲਈ, ਫਿਰ ਉਹਨਾਂ ਨੇ ਆਪਦਾ ਪੂਰਾ ਟਰੈਪ ਲਾ ਲਿਆ ਵੀ ਹੁਣ ਸਿੱਧੂ ਬਾਹਰ ਨਿਕਲੂਗਾ।
ਜੋ ਸਿਕਿਉਰਿਟੀ ਘਟਾਈ ਆ, ਖਬਰਾਂ ਆ ਗਈਆਂ, ਉਸ ਤੋਂ ਬਾਅਦ ਨੁਕਸਾਨ ਹੋਇਆ ਸਿੱਧੂ ਦਾ।
ਉਸ ਤੋਂ ਬਾਅਦ।
ਉਸ ਤੋਂ ਬਾਅਦ ਉਹ ਅਵੇਅਰ ਹੋ ਗਏ।
ਹਾਂ, ਉਹਨਾਂ ਨੂੰ ਪਤਾ ਲੱਗ ਗਿਆ ਵੀ ਗਨਮੈਨ ਨਹੀਂ ਰਹੇ। ਵੀ ਹੁਣ ਇੱਕ ਲਾ ਲਓ ਜੀ, ਇੱਕ ਗਨਮੈਨ ਆ, ਇੱਕ ਗਨਮੈਨ ਦਾ ਤੇ 10 ਗਨਮੈਨਾਂ ਦਾ ਤਾਂ ਬਹੁਤ ਦਿਨ ਰਾਤ ਦਾ ਫਰਕ ਹੈ।
ਅੱਛਾ, ਜਦੋਂ ਇਹ ਗੱਲ ਹੈ, ਕਹਿੰਦੇ ਕਿ ਜਦੋਂ ਤੁਸੀਂ ਬਾਹਰ ਨਿਕਲਣਾ ਸੀ, ਸਿੱਧੂ ਬਾਈ ਦੇ ਨਾਲ ਜਾਣਾ ਸੀਗਾ, ਉਦੋਂ ਕਹਿੰਦੇ ਕਿ ਗੱਡੀ ਇੱਕ ਵਾਰ ਕੱਢੀ ਵੀ ਸੀਗੀ ਬੁਲਟ ਪ੍ਰੂਫ, ਫਿਰ ਛੱਡਤੀ।
ਹਾਂ।
ਇਹ ਕੀ ਹੋਇਆ?
ਬਸ ਉਹੀ ਤੁਹਾਨੂੰ ਦੱਸ ਰਿਹਾ ਨਾ ਵੀ ਉਹਦਾ ਵੀ ਉਹਨੇ ਹਰ ਇੱਕ ਬੰਦੇ ਨੂੰ ਮਿਲਣਾ ਹੁੰਦਾ ਸੀ। ਹਾਂ। ਹਰ ਇੱਕ ਪਿੰਡ ਦੇ ਗਲੀ ਮੋੜ ਤੇ ਬੰਦੇ ਖੜ੍ਹੇ ਨੇ, ਬਜ਼ੁਰਗ ਖੜ੍ਹੇ, ਉਹਨਾਂ ਕੋਈ ਨੇ।
ਪਰ ਇੱਕ ਵਾਰ ਸਟਾਰਟ ਕਰੀ ਸੀਗੀ ਕਹਿੰਦੇ।
ਹਾਂ, ਇੱਕ ਵਾਰ ਕਰੀ ਸੀ।
ਠੀਕ ਹੈ ਗੱਲ ਇਹ?
ਹਾਂ, ਹਾਂ।
ਹਾਂ, ਮਤਲਬ ਇੱਕ ਵਾਰ ਤੁਸੀਂ ਉਹਦੇ 'ਚ ਬਹਿ ਜਾਣਾ ਸੀਗਾ ਬਾਅਦ ਵਿੱਚ।
ਨਹੀਂ, ਬੈਠੇ ਨਹੀਂ, ਇੱਕ ਵਾਰ ਉਹਨੇ ਸਟਾਰਟ ਕਰੀ ਹੈ, ਬੰਦ ਕਰਕੇ ਦੁਬਾਰੇ ਫੇਰ, ਕਿਉਂਕਿ ਇਸ ਤਾਂ ਗੇਟ ਵਾਲੀ ਸਾਈਡ 'ਚ ਤੁਰ ਪਏ ਸੀ, ਉਹ ਬਰਾਂਡੇ 'ਚ ਗੱਡੀ ਲੈਣ ਵਗ ਗਿਆ ਸੀਗਾ। ਤੇ ਸਾਨੂੰ ਤਾਂ
ਸਹੀ। ਹਾਏ ਅੱਲਾ, ਇੱਕ ਦਿਨ ਉਦਾਂ ਦਾ ਅੱਜ ਦਾ, ਇੱਕ ਉੱਪਰੋਂ ਵੀਡੀਓ ਉਦਾਂ ਦੀ ਦੇਖ ਲਈ ਹੈ, ਯਕੀਨ ਕਰੋ, ਬਸ ਕਹਿ ਨਹੀਂ ਸਕਦੇ, ਜ਼ਾਹਿਰ ਨਹੀਂ ਕਰ ਸਕਦੇ ਹਾਂ, ਠੀਕ ਹੈ, ਲੇਕਿਨ ਫਿਰ ਵੀ ਆਪਣੇ ਵੀਰਾਂ ਭੈਣਾਂ ਦੀ ਵਜ੍ਹਾ ਤੋਂ, ਕਿਉਂਕਿ ਸਾਨੂੰ ਬਾਰ ਬਾਰ, ਮੇਰਾ ਅੱਜ ਬਿਲਕੁਲ ਵੀ ਮੂਡ ਨਹੀਂ ਸੀ ਆਹ ਵਾਲੀ ਨਾ ਵੀਡੀਓ ਦੇਖਣ ਦਾ, ਕਿਉਂਕਿ ਅੱਜ 29 ਮਈ ਹੈ ਤੇ ਸਾਡੇ ਸਿੱਧੂ ਭਾਜੀ ਜਿਹੜੇ ਸਾਨੂੰ ਅੱਜ ਦੇ ਦਿਨ ਇਸ ਦੁਨੀਆ ਤੋਂ ਚਲੇ ਗਏ ਸਨ, ਬਹੁਤ ਹੀ ਵੱਡਾ ਸਾਨਿਹਾ ਪੇਸ਼ ਆਇਆ ਸੀ ਅੱਜ ਦੇ ਦਿਨ, ਉਹਨਾਂ ਨੂੰ ਰੱਬ ਨੇ ਆਪਣੇ ਕੋਲ ਬੁਲਾ ਲਿਆ ਸੀ। ਤੇ ਫਿਰ ਵੀ ਸਾਨੂੰ ਇਰਫਾਨ ਕਹਿੰਦੇ ਕਮੈਂਟ ਆ ਰਹੇ ਨੇ ਕਿ ਬਈ ਤੁਸੀਂ ਨਾ ਦੂਸਰਾ ਪਾਰਟ ਇਹਦਾ ਦੇਖੋ, ਦੂਸਰਾ ਪਾਰਟ ਦੇਖੋ, ਤਾਂ ਕਰਕੇ ਫਿਰ ਅੱਜ ਦੂਸਰਾ ਪਾਰਟ ਆਪਣੇ ਵੀਰਾਂ ਭੈਣਾਂ
ਲੇਕਿਨ ਉਹ ਵੀਰਾ ਗੱਲ ਕਰ ਰਿਹਾ ਸੀਗਾ, ਕਹਿੰਦਾ ਕਿ ਬਾਈ ਨੇ ਅਗਰ ਭੱਜਣਾ ਹੁੰਦਾ ਨਾ ਤੇ ਭੱਜ ਸਕਦਾ ਸੀਗਾ, ਲੇਕਿਨ ਇਹ ਵੇਖੋ ਨਾ ਕਿ ਸ਼ੇਰ ਜਿਹੜੇ ਨੇ ਨਾ ਭੱਜਦੇ ਮੈਦਾਨ ਨਹੀਂ ਛੱਡਦੇ।
ਉਹ ਮੈਦਾਨ ਨਹੀਂ ਛੱਡਦੇ ਜੀ। ਅੱਛਾ, ਤੁਸੀਂ ਇਹ ਦੇਖੋ।
ਤੇ ਉਸ ਤੋਂ ਬਾਅਦ ਉਹ ਕਹਿੰਦਾ ਕਿ ਅਗਰ ਐਵੇਂ ਦਾ ਕੋਈ ਭਾਈ ਕੋਲ ਵੀ ਅਗਰ ਅਸਲਾ ਹੁੰਦਾ ਨਾ ਤੇ ਉਹਨਾਂ ਚੋਂ ਕਿਸੇ ਨੂੰ ਸੁੱਕਾ ਜਾਣ ਨਹੀਂ ਸੀ
ਜਾਣ ਨਹੀਂ ਸੀ ਦੇਣਾ। ਹਾਂਜੀ ਜੀ, ਬਿਲਕੁਲ।
ਅਗਰ
ਲੇਕਿਨ ਮਤਲਬ ਰੱਬ ਨੇ ਉਹਨਾਂ ਦਾ ਇਹ ਟਾਈਮ ਮੁਕੱਰਰ ਕੀਤਾ ਸੀ, ਉਹਨਾਂ ਨੇ ਇਸ ਟਾਈਮ ਤੇ ਇਸ ਤਰੀਕੇ ਦੇ ਨਾਲ ਜਾਣਾ ਸੀ, ਨਹੀਂ ਤੇ ਬੁਲਟ ਪ੍ਰੂਫ ਗੱਡੀ ਦੇ ਵਿੱਚ ਵੀਰਾ ਦੱਸਣ ਡਿਆ ਕਿ ਬਹਿ ਕੇ ਗੱਡੀ ਸਟਾਰਟ ਕਰਕੇ ਗੱਡੀ ਛੱਡ ਕੇ ਫਿਰ ਦੂਸਰੀ ਗੱਡੀ ਲੈ ਲਈ।
ਤੇ ਉਹ ਕਹਿੰਦਾ ਮਤਲਬ ਕਿ ਵੀਰ ਦਾ ਜ਼ਿਹਨ ਇਹ ਸੀ ਕਿ ਯਾਰ 4, 5, 6, 10 ਕਿਲੋਮੀਟਰ ਤੱਕ ਜਾਣਾ ਹੈ, ਇੰਨੀ ਕੁ ਰੇਂਜ ਦੇ ਵਿੱਚ ਮਤਲਬ ਕਿ ਆਪਾਂ ਨੂੰ ਕੋਈ ਨਹੀਂ ਹੈ, ਮਤਲਬ ਕਿ ਉਹਨੂੰ ਡਰ ਹੀ ਕੋਈ ਨਹੀਂ ਸੀ ਕਿਸੇ ਚੀਜ਼ ਦਾ।
ਇਸ ਚੀਜ਼ ਦਾ ਤੇ ਉਹਨੂੰ ਜ਼ਿਹਨੋ ਖਿਆਲ 'ਚ ਨਹੀਂ ਸੀ ਕਿ ਇਹ ਮੇਰੇ ਨਾਲ ਏਦਾਂ ਦਾ
ਪਤਾ ਹੀ ਨਹੀਂ ਸੀ ਨਾ। ਜਿਹੜੇ ਮੁਖਬਰ ਸਨ, ਉਹਨਾਂ ਨੇ ਉਹਨੂੰ ਪੱਕੀ ਤਰ੍ਹਾਂ, ਮਤਲਬ ਕਿ ਉਹਨਾਂ ਨੂੰ ਐਵੇਂ ਦਾ ਹੀ ਅਗਾਹ ਕੀਤਾ ਕਿ ਅੱਜ ਸਿੱਧੂ ਜਿਹੜਾ ਨਾ, ਅੱਜ ਤੁਹਾਨੂੰ ਮੌਕਾ ਮਿਲ ਗਿਆ, ਤੇ اوہ کہندے ایتھوں تک کہ جیہڑے مارن والے سن، اوہ گرنیڈ ਤੱਕ لے کے آئے سن۔
جیہڑے قتل تے ایداں ਦੇ ਕੇਸ ਹੁੰਦੇ ਨੇ ਨਾ، ਇਹ ਹਮੇਸ਼ਾ ਮਤਲਬ ਕਿ ਪਹਿਲੇ ਸਾਰੀ ایہدی اوہ کیتی، ਪਲੈਨਿੰਗ ਕੀਤੀ ਜਾਂਦੀ اے، اوہدے بعد ایہدے اتے جیہڑا عمل اے نا، اوہ کیتا جاندا اے، ٹھیک اے۔ جے سدھو بھا جی دے نال اینا وڈا حادثہ ਪੇਸ਼ آیا نا، تے ایہدے پچھے بہت سارے لوک ملوث نیں، جیہڑے اک اک چیز دے اتے ਨਜ਼ਰ رکھن ڈئے سن، اوہ کیہڑے ਟਾਈਮ کیہڑی گڈی چ بیٹھا۔
کنی دیر توں اوہدے تے اوہ ਕਰ رہے سیگے، ਸਰਚ ਕਰ ਰਹੇ سیگے تے اوہناں نوں اودوں اوہناں نوں ਟਾਈਮ ملیا۔
تے اوہناں نے ٹارگٹ، اپنا نشانہ ٹارگٹ کر لیا۔
حالانکہ کہندے کہ میں ویر جی نوں کہیا وا کہ گڈی مشکوک ہیگی اے، تسیں بھجا لو، لیکن ویرے نے ਗੱਡੀ نہیں بھجائی۔
لیکن جداں کہ اوہناں کول وڈا اسلحہ سی AK-47، جے ਸਿੱਧੂ بھا جی دے کول
اوہناں نوں ایہہ ذہن چ ای نہیں سی نا کہ اینا، مطلب کہ اینی ہیوی گن اوہناں کول ہوئے گی۔
ہاں جی، جی بالکل۔ لیکن ایہہ اے کہ اوہ ਟਾਈਮ مقرر ਸੀ اوہناں دا، ٹھیک اے، جداں وی آئے، لیکن ہویا بہت زیادہ برا اے، ایداں نہیں سی ہونا چاہیدا۔ فیر وی اسیں کی کہہ سکدے آں، بس ایہی کہہ سکدے آں، ਰੱਬ اوہناں دے پچھلے جیہڑے نیں اوہناں نوں ساریاں نوں اپنی چڑھدی کلا چ رکھے تے ਹਮੇਸ਼ਾ اوہناں ਨੂੰ خوش رکھے۔ تے اج دا دن اوہناں واسطے بہت اوہ ہون والا اے۔ تے باقی جی ایہدا تیسرا part ਦੇਖਦੇ آں کہ ویر ਜੀ ہور کی کجھ دسدے نیں۔ ہجے کافی ساریاں ਗੱਲਾਂ نیں جیہڑیاں ਵੀਰ ਜੀ ਨੇ ਦੱਸਣੀਆਂ نیں۔ بالکل۔ ہجے تھوڑیاں جیہیاں ਗੱਲਾਂ اوہناں ਨੇ دسیاں نیں، آپاں نے دو part ایہدے دیکھے نیں تے ਬਾਕੀ ਤੀਸਰੇ part 'ਚ ملدے آں۔ اپنا بہت سارا خیال رکھو، ਸਾਨੂੰ ਦੁਆਵਾਂ 'ਚ ਯਾਦ رکھو۔ Good bye, take care, ਰੱਬ ਰਾਖਾ।